ਪ੍ਰਧਾਨ ਪ੍ਰਧਾਨ ਦਾ ਫਰਕ ਹੁੰਦਾ ਹੈ। ਪਹਿਲਾਂ ਵੀ ਪ੍ਰਧਾਨ ਰਹੇ ਤਾਂ ਹੁਣ ਵੀ ਪ੍ਰਧਾਨ ਹੈਗਾ।
ਕੈਪਟਨ ਜੇ ਐਸਾ ਹੋਵੇ ਕਿ ਜਿਹਨੂੰ ਖੁਦ ਸਾਰੀ ਫੀਲਡ ਦੀ ਸਮਝ ਹੋਵੇ, ਉਸ ਰਣਨੀਤੀ ਦੀ ਸਮਝ ਹੋਵੇ, ਟੀਮ ਨੂੰ ਚਲਾਉਣਾ ਕਿੱਦਾਂ ਹੈ ਔਰ ਜਿਤਾਉਣਾ ਕਿੱਦਾਂ ਹੈ। ਪਿਛਲੇ ਪੰਦਰਾਂ ਵੀਹ ਸਾਲਾਂ ਦੇ ਜੇਕਰ ਗੱਲ ਕਰਾਂ ਤੇ ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਹੈ ਪੰਜਾਬ ਕਾਂਗਰਸ ਦੇ ਉੱਤੇ ਇਸ ਤਰੀਕੇ ਦੇ ਨਾਲ ਕਬਜ਼ਾ ਕੀਤਾ ਕਿ ਉਹ ਕੈਪਟਨ ਕਾਂਗਰਸ ਬਣ ਕੇ ਰਹਿ ਗਈ। ਫਿਰ ਜਾਖੜ ਸਾਹਿਬ ਆਏ, ਤਿੰਨ ਸਾਲ ਉਹ ਵੀ ਰਹੇ। ਇਸ ਕਾਂਗਰਸ ਭਵਨ ਨੇ ਸ਼ਾਇਦ ਹੀ ਉਹਨਾਂ ਦਾ ਨੂਰਾਨੀ ਚਿਹਰਾ ਕਦੀ ਵੇਖਿਆ ਹੋਵੇ ਉਹਨਾਂ ਤਿੰਨਾਂ ਸਾਲਾਂ ਦੇ ਵਿੱਚ, ਸੰਗਠਨ ਨਹੀਂ ਬਣ ਪਾਇਆ। ਫਿਰ ਸਿੱਧੂ ਸਾਹਿਬ ਆਏ, ਉਸ ਸਮੇਂ ਵੀ ਸੰਗਠਨ ਦੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਸੀ।
ਤਾਂ ਕੱਲ੍ਹ ਨੂੰ ਖੜਗੇ ਸਾਹਿਬ ਆ ਰਹੇ ਨੇ, ਕੀ ਲੱਗਦਾ ਕਿ Navjot Singh Sidhu ਸਾਰੇ ਸ਼ਿਕਵੇ ਭੁਲਾ ਕੇ ਉੱਥੇ ਪਹੁੰਚ ਸਕਦੇ ਨੇ, ਸਟੇਜ ਦੇ ਉੱਤੇ ਆ ਕੇ ਗੱਲਬਾਤ ਕਰ ਸਕਦੇ ਨੇ?
ਦੇਖੋ, ਆਉਣਾ ਜਾਂ ਨਹੀਂ ਆਉਣਾ ਉਹਨਾਂ ਦਾ ਆਪਣਾ ਨਿੱਜੀ ਫੈਸਲਾ ਹੋਵੇਗਾ ਸਿੱਧੂ ਸਾਹਿਬ ਦਾ।
ਕਹਿੰਦੇ ਜਦੋਂ ਵਰਕਰਾਂ ਦੇ ਉੱਤੇ ਗੱਲ ਆਉਂਦੀ ਹੈ ਫਿਰ ਸਿੱਧੂ ਸਾਹਿਬ ਨੂੰ ਕਿਉਂ ਨਹੀਂ ਪੁੱਛਦੇ, ਉਹਨਾਂ ਨੂੰ ਕਿਉਂ ਨਹੀਂ ਨੋਟਿਸ ਪਾਉਂਦੇ, ਉਹਨਾਂ ਨੂੰ ਕਿਉਂ ਨਹੀਂ ਕੱਢਦੇ? ਕਹਿੰਦੇ ਕਹਿੰਦੇ ਅਸੀਂ ਤਾਂ ਛੋਟੇ ਛੋਟੇ ਕਹਿੰਦੇ ਸਾਨੂੰ ਤਾਂ ਮਾਰੀ ਜਾ ਰਹੇ ਆ। ਕਹਿੰਦੇ
ਡਿਸਪਲਿਨ ਸਭ ਤੋਂ ਜ਼ਰੂਰੀ ਚੀਜ਼ ਹੈ ਕਿਸੇ ਵੀ ਸੰਗਠਨ ਲਈ, ਕਿਸੇ ਵੀ ਆਰਗੇਨਾਈਜੇਸ਼ਨ ਲਈ ਡਿਸਪਲਿਨ ਸਭ ਤੋਂ ਜ਼ਰੂਰੀ ਚੀਜ਼ ਹੈ। ਜਿਨ੍ਹਾਂ ਨੂੰ ਨੋਟਿਸ ਕੱਢੇ ਗਏ, ਜਿਨ੍ਹਾਂ ਨੂੰ ਪਾਰਟੀ ਤੋਂ ਬਾਹਰ ਦਾ ਰਾਹ ਵਿਖਾਇਆ ਗਿਆ, ਉਹ ਸਿਰਫ ਐਂਟੀ ਪਾਰਟੀ ਐਕਟੀਵਿਟੀਜ਼ ਕਰਕੇ ਵਿਖਾਇਆ ਗਿਆ। ਔਰ ਸਿੱਧੂ ਸਾਹਿਬ ਨੂੰ ਇਹ ਕਿਹਾ ਗਿਆ ਸੀਗਾ ਕਿ ਜੇਕਰ ਤੁਸੀਂ ਪ੍ਰੋਗਰਾਮ ਕਰਨੇ ਨੇ ਤੇ ਤੁਸੀਂ ਕਾਂਗਰਸ ਦੇ ਝੰਡੇ ਤੋਂ ਬਿਨਾਂ ਕਰੋ, ਔਰ ਜੇ ਤੁਸੀਂ ਕਾਂਗਰਸ ਦੇ ਝੰਡੇ ਹੇਠ ਕਰਨੇ ਨੇ ਤੇ ਫਿਰ ਉਸ ਮੰਚ ਦੇ ਉੱਤੇ ਪਾਰਟੀ ਚੋਂ ਕੱਢਿਆਂ ਲਈ ਕੋਈ ਥਾਂ ਨਹੀਂ ਹੈ।
Auzar Tv ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਪ੍ਰਧਾਨ ਪ੍ਰਧਾਨ ਦਾ ਫਰਕ ਹੁੰਦਾ ਹੈ। ਪਹਿਲਾਂ ਵੀ ਪ੍ਰਧਾਨ ਰਹੇ ਤਾਂ ਹੁਣ ਵੀ ਪ੍ਰਧਾਨ ਹੈਗਾ। ਫਰਕ ਇੰਨਾ ਹੈ ਕਿ ਪਹਿਲਾਂ ਕੰਮ ਹੋ ਰਹੇ ਸੀਗੇ, ਲੋਕ ਇਕੱਠੇ ਹੋ ਰਹੇ ਸੀਗੇ, ਵਰਕਰ ਇਕੱਠੇ ਹੋ ਰਹੇ ਸੀਗੇ ਜਾਂ ਨਹੀਂ। ਹੁਣ ਅਸੀਂ ਗੱਲਬਾਤ ਕਰ ਰਹੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ, ਕੱਲ੍ਹ ਨੂੰ ਗਿਆਰਾਂ ਤਰੀਕ ਹੈ ਤਾਂ ਮੱਲਿਕਾਰਜੁਨ ਖੜਗੇ ਪੰਜਾਬ ਪਹੁੰਚ ਰਹੇ ਨੇ, ਪਰ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਨੇ, ਵਰਕਰ ਬਹੁਤ ਪਹੁੰਚਣਗੇ, ਐਮਪੀ ਐਮਐਲਏ, ਪਰ ਕਈ ਸਸਪੈਂਸ ਵੀ ਹੈ। ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ Jaskaran ਕਾਹਲੋਂ ਨੇ। ਕਾਹਲੋਂ ਸਾਹਿਬ, ਕਿਵੇਂ ਦੇਖਦੇ ਹੋ, ਪ੍ਰਧਾਨ ਪ੍ਰਧਾਨ ਦਾ ਫਰਕ ਹੁੰਦਾ ਹੈ, ਕਿੰਨਾ ਕੁ ਫਰਕ ਹੈ? ਇਹ ਜਿਹੜਾ ਸਿੱਧੂ ਸਾਹਿਬ ਕਹਿੰਦੇ ਨੇ ਉਹ ਵਾਲਾ ਹੈ ਕਿ ਜਾਂ ਕੋਈ ਹੋਰ ਫਰਕ ਹੈ?
ਬੜਾ ਵਧੀਆ ਤੁਸੀਂ ਓਪਨਿੰਗ ਰਿਮਾਰਕ ਦਿੱਤਾ ਹੈ, ਪ੍ਰਧਾਨ ਪ੍ਰਧਾਨ ਦਾ ਫਰਕ ਹੁੰਦਾ ਹੈ। ਬਿਲਕੁਲ ਜੀ, ਟੀਮ ਦੇ ਕੈਪਟਨ ਦੇ ਉੱਤੇ ਨਿਰਭਰ ਕਰਦਾ ਹੈ ਕਿ ਟੀਮ ਕਿਸ ਤਰ੍ਹਾਂ ਦੀ ਖੇਡੇਗੀ, ਕੀ ਰਣਨੀਤੀ ਹੋਏਗੀ, ਕਿਹੜਾ ਡਿਫੈਂਸ ਖੇਡੇਗਾ, ਕਿਹੜਾ ਫਾਰਵਰਡ ਖੇਡੇਗਾ, ਕਿਹੜਾ ਸੈਂਟਰ ਖੇਡੇਗਾ।
ਹੂੰ ਹੂੰ ਹੂੰ
ਕੈਪਟਨ ਦੇ ਉੱਤੇ ਸਾਰਾ ਕੁਝ ਨਿਰਭਰ ਕਰਦਾ ਹੈ।
ਹੂੰ
ਔਰ ਕੈਪਟਨ ਜੇ ਐਸਾ ਹੋਵੇ ਕਿ ਜਿਹਨੂੰ ਖੁਦ ਸਾਰੀ ਫੀਲਡ ਦੀ ਸਮਝ ਹੋਵੇ, ਉਸ ਰਣਨੀਤੀ ਦੀ ਸਮਝ ਹੋਵੇ, ਟੀਮ ਨੂੰ ਚਲਾਉਣਾ ਕਿੱਦਾਂ ਹੈ ਔਰ ਜਿਤਾਉਣਾ ਕਿੱਦਾਂ ਹੈ, ਉਹ ਜਿਤਾਉਣ ਤੋਂ ਬਾਅਦ ਉਸ ਪੋਜੀਸ਼ਨ ਦੇ ਉਸ ਮੁਕਾਮ ਨੂੰ ਬਣਾ ਕੇ ਕਿੱਦਾਂ ਰੱਖਣਾ ਹੈ, ਇਸ ਚੀਜ਼ ਦੇ ਉੱਤੇ ਇਸ ਚੀਜ਼ ਦਾ ਬੜਾ ਫਰਕ ਹੁੰਦਾ ਹੈ।
ਹੂੰ ਹੂੰ
ਦੇਖੋ, ਪ੍ਰਧਾਨ ਪਹਿਲਾਂ ਵੀ ਰਹੇ ਪਾਰਟੀਆਂ ਦੇ, ਮੈਂ ਬਹੁਤਾ ਲੰਮਾ ਨਾ ਜਾਵਾਂ ਤੇ ਪਿਛਲੇ ਪੰਦਰਾਂ ਵੀਹ ਸਾਲਾਂ ਦੇ ਜੇਕਰ ਗੱਲ ਕਰਾਂ ਤੇ ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਹੈ ਪੰਜਾਬ ਕਾਂਗਰਸ ਦੇ ਉੱਤੇ ਇਸ ਤਰੀਕੇ ਦੇ ਨਾਲ ਕਬਜ਼ਾ ਕੀਤਾ ਕਿ ਉਹ ਕੈਪਟਨ ਕਾਂਗਰਸ ਬਣ ਕੇ ਰਹਿ ਗਈ, ਉੱਥੇ ਸੰਗਠਨ ਨਾਮ ਦੀ ਕੋਈ ਚੀਜ਼ ਨਹੀਂ ਰਹੀ। ਫਿਰ ਜਾਖੜ ਸਾਹਿਬ ਆਏ, ਤਿੰਨ ਕੁ ਸਾਲ ਉਹ ਵੀ ਰਹੇ। ਇਸ ਕਾਂਗਰਸ ਭਵਨ ਨੇ ਸ਼ਾਇਦ ਹੀ ਉਹਨਾਂ ਦਾ ਨੂਰਾਨੀ ਚਿਹਰਾ ਕਦੀ ਵੇਖਿਆ ਹੋਵੇ ਉਹਨਾਂ ਤਿੰਨਾਂ ਸਾਲਾਂ ਦੇ ਵਿੱਚ, ਸੰਗਠਨ ਨਹੀਂ ਬਣ ਪਾਇਆ। ਫਿਰ ਸਿੱਧੂ ਸਾਹਿਬ ਆਏ, ਉਸ ਸਮੇਂ ਵੀ ਸੰਗਠਨ ਦੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਸੀ। ਜਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਨੂੰ ਇਹ ਜ਼ਿੰਮੇਵਾਰੀ ਮਿਲੀ, ਉਸ ਸਮੇਂ ਸੰਗਠਨ ਜਿਹੜਾ ਉਹ ਨਾਂ ਦੇ ਬਰਾਬਰ ਸੀ। ਫਿਰ ਸੰਗਠਨ ਨੂੰ ਜਿਹੜਾ ਉਹ ਜਿੱਦਾਂ ਅੰਗਰੇਜ਼ੀ 'ਚ ਕਹਿੰਦੇ ਨਾ brick by brick, inch inch ਕਰਕੇ ਜਿਹੜਾ ਜੋੜ ਕੇ ਨੀਂਹ ਮਜ਼ਬੂਤ ਕੀਤੀ ਗਈ। ਨੀਂਹ ਦੇ ਉੱਤੇ ਫਿਰ ਜਿਹੜੀਆਂ ਉਸਾਰੀ ਹੋਈ, ਉਸਾਰੀ ਦੇ ਉੱਤੇ ਅੱਜ ਪੂਰੀ ਸਾਡੀ ਇਮਾਰਤ ਤਿਆਰ ਹੈ। ਔਰ ਉਸ ਇਮਾਰਤ ਦਾ ਜਿਹੜਾ ਪਹਿਲਾ ਜਿਹੜਾ ਅਸੀਂ ਤੁਹਾਨੂੰ ਕੱਲ੍ਹ ਉਹਦਾ ਉਦਘਾਟਨ ਕਰਕੇ ਜਾਂ ਚਿਹਰਾ ਦਿਖਾਉਣ ਜਾਵਾਂਗੇ, ਉਹ ਕੱਲ੍ਹ ਦੀ ਜਿਹੜੀ ਕਨਵੈਨਸ਼ਨ ਹੈ ਗਿਆਰਾਂ ਤਰੀਕ ਦੀ, ਉਹਦੇ 'ਚ ਦਿਖਾਵਾਂਗੇ।
ਕਾਹਲੋਂ ਸਾਹਿਬ, ਇਸ ਦੇ ਵਿੱਚ ਇਹ ਵੀ ਹੈ, ਜਿਸ ਤਰੀਕੇ ਨਾਲ Navjot Singh Sidhu ਲੱਗੇ ਹੋਏ ਨੇ, ਕਹਿੰਦੇ ਐਵੇਂ ਰਾਜਨੀਤੀ ਨਹੀਂ ਹੋਣੀ, ਐਵੇਂ ਪੰਜਾਬ ਜਿਹੜਾ ਅਸਲ ਦਿੱਤਾ ਨਹੀਂ ਜਾਣਾ ਮਹਾਰਾਜਾ ਰਣਜੀਤ ਸਿੰਘ ਦਾ, ਕਿ ਜਿਸ ਤਰੀਕੇ ਨਾਲ ਤੁਸੀਂ ਚਾਹੁੰਦੇ ਹੋ, ਜਿਸ ਤਰੀਕੇ ਨਾਲ ਤੁਸੀਂ ਕਰ ਰਹੇ ਹੋ। ਤੁਹਾਨੂੰ ਕੀ ਲੱਗਦਾ ਕਿ ਸਿੱਧੂ ਸਾਹਿਬ ਦਾ ਕੀ ਰੋਡ ਮੈਪ ਹੈਗਾ ਤੇ ਰਾਜਾ ਵੜਿੰਗ ਦਾ ਕੀ ਰੋਡ ਮੈਪ ਹੈਗਾ, ਕਿ ਕੀ ਕੀ ਜਿਹੜਾ ਰਾਜ ਦਿੱਤਾ ਜਾਏਗਾ ਲੋਕਾਂ ਨੂੰ?
ਦੇਖੋ, ਸਭ ਤੋਂ ਪਹਿਲਾਂ ਤੇ ਜਦੋਂ ਅਸੀਂ ਪੋਲਿਟਿਕਸ ਦੀ ਗੱਲ ਕਰਦੇ ਹਾਂ ਜਾਂ ਰਾਜਨੀਤੀ ਦੀ ਗੱਲ ਕਰਦੇ ਹਾਂ ਜਾਂ ਅਸੀਂ ਇਲੈਕਸ਼ਨਸ ਦੀ ਗੱਲ ਕਰਦੇ ਹਾਂ, ਇਲੈਕਟੋਰਲ ਪ੍ਰੋਸੈਸ ਦੀ ਗੱਲ ਕਰਦੇ ਹਾਂ, ਤੇ ਉਹ ਇੱਕ ਕੈਡਰ ਦੇ ਦੇ ਉੱਤੇ ਆਧਾਰਿਤ ਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣਾ ਸੰਗਠਨ ਬਣਾਉਣਾ ਸੀ, ਅਸੀਂ ਸੰਗਠਨ ਬਣਾ ਲਿਆ, ਹੁਣ ਅਸੀਂ ਬੂਥ ਪੱਧਰ ਤੇ ਜਾਵਾਂਗੇ, ਅਸੀਂ ਇਹਨੂੰ ਹੋਰ ਮਜ਼ਬੂਤ ਕਰ ਦਿਆਂਗੇ। ਫੇਰ ਆਏ ਉਹਦੇ ਨਾਲ ਹੀ ਦੂਸਰੀ ਚੀਜ਼ ਚੱਲਦੀ ਹੈ ਕਿ ਜਿਹੜੇ ਤੁਸੀਂ ਮੁੱਦੇ ਚੁੱਕਣੇ ਨੇ, ਇਸ਼ੂਜ਼ ਕੀ ਨੇ ਸਟੇਟ ਦੇ। ਇਹ ਦੋ ਚੀਜ਼ਾਂ ਅਸੀਂ ਅਸੀਂ ਇਹ ਦੋਵੇਂ ਚੀਜ਼ਾਂ ਸਾਡੇ ਪ੍ਰਧਾਨ ਜੀ ਨੇ ਜਿਹੜੀਆਂ ਨੇ ਉਹ ਸਾਬਤ ਕਰ ਦਿੱਤੀਆਂ। ਤਕਰੀਬਨ ਪੱਚੀ ਦੇ ਲਗਭਗ ਅਸੀਂ ਧਰਨੇ ਪ੍ਰਦਰਸ਼ਨ ਕੀਤੇ ਨਸ਼ਿਆਂ ਦੇ ਵਿਰੁੱਧ, ਜਿਹੜੀ ਹੜ੍ਹਾਂ ਨੇ ਦੇ ਵਿੱਚ ਜਿਹੜੀਆਂ ਫਸਲਾਂ ਦਾ ਜਿਹੜਾ ਖਰਾਬਾ ਸੀ ਉਹਦੀ ਮੰਗ ਲਈ ਲੈ ਕੇ, ਲਾਅ ਐਂਡ ਆਰਡਰ ਨੂੰ ਲੈ ਕੇ, ਔਰ ਸਰਕਾਰ ਜਿੰਨੇ ਜਿਸ ਤਰੀਕੇ ਨਾਲ ਧੱਕੇਸ਼ਾਹੀ ਕਰ ਰਹੀ ਹੈ ਆਮ ਲੋਕਾਂ ਦੇ ਉੱਤੇ, ਉਹਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਧਰਨੇ ਪ੍ਰਦਰਸ਼ਨ ਕੀਤੇ ਗਏ, ਉਹ ਸੀ ਪੰਜਾਬ ਦੇ ਇਸ਼ੂ ਚੁੱਕੇ। ਜਿਸ ਤਰੀਕੇ ਦੇ ਨਾਲ ਪੰਜਾਬ ਦੀ ਜਿਹੜੀ ਆਰਥਿਕ ਸਥਿਤੀ ਉਹ ਵਿਗੜਦੀ ਜਾ ਰਹੀ ਹੈ, ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਵਿਗੜਦੀ ਜਾ ਰਹੀ ਹੈ, ਨਸ਼ਿਆਂ ਦਾ ਜਿਹਨੂੰ ਛੇਵਾਂ ਦਰਿਆ ਕਿਹਾ ਜਾਂਦਾ ਸੀ, ਅੱਜ ਕੱਲ੍ਹ ਤੇ ਉਹ ਪੰਜਾਬ ਇੱਕ ਸਮੁੰਦਰ ਬਣ ਗਿਆ, ਉਹਦੀ ਉਹਦੇ ਇਸ਼ੂ ਵੀ ਅਸੀਂ ਚੁੱਕੇ। ਉਹ ਹੈ ਸਾਡਾ ਰੋਡ ਮੈਪ, ਉਹ ਉਹਨੂੰ ਲੈ ਕੇ ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਲੋਕਾਂ ਦੇ ਵਿੱਚ ਜਾਵਾਂਗੇ। ਔਰ ਜਿੱਥੋਂ ਤੱਕ ਰਹੀ ਸਿੱਧੂ ਸਾਹਿਬ ਦੀ ਗੱਲ, ਉਹਨਾਂ ਦੇ ਰੋਡ ਮੈਪ ਬਾਰੇ ਮੇਰੇ ਖਿਆਲ ਨਾਲ ਸਿੱਧੂ ਸਾਹਿਬ ਹੀ ਬਿਹਤਰ ਜਵਾਬ ਦੇ ਸਕਦੇ ਨੇ।
ਕਾਹਲੋਂ ਸਾਹਿਬ, ਲਿਸਟ ਜਾਰੀ ਕੀਤੀ ਸੀਗੀ ਨੈਸ਼ਨਲ ਕਾਂਗਰਸ ਨੇ, ਰਾਜਾ ਵੜਿੰਗ ਦਾ ਪਹਿਲੇ ਨਾਮ ਨੰਬਰ ਤੇ ਨਾਮ ਸੀਗਾ, ਸਿੱਧੂ ਸਾਹਿਬ ਦਾ ਸੱਤਵੇਂ ਤੇ।
ਤਾਂ ਕੱਲ੍ਹ ਨੂੰ ਖੜਗੇ ਸਾਹਿਬ ਆ ਰਹੇ ਨੇ, ਕੀ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਸਾਰੇ ਸ਼ਿਕਵੇ ਭੁਲਾ ਕੇ ਉੱਥੇ ਪਹੁੰਚ ਸਕਦੇ ਨੇ, ਸਟੇਜ ਦੇ ਉੱਤੇ ਆ ਕੇ ਗੱਲਬਾਤ ਕਰ ਸਕਦੇ ਨੇ, ਕਿ ਉਹਨਾਂ ਦਾ ਸਵਾਗਤ ਕਰ ਸਕਦੇ ਨੇ, ਜਾਂ ਫਿਰ ਨਹੀਂ, ਉਹ ਉਸੇ ਤਰੀਕੇ ਨਾਲ ਰਹਿਣਗੇ ਕਿ ਨਹੀਂ ਹੁਣ ਨਹੀਂ ਜਾਣਾ ਆਪਾਂ ਉਸ ਸਟੇਜ ਦੇ ਉੱਤੇ?
ਦੇਖੋ, ਆਉਣਾ ਜਾਂ ਨਹੀਂ ਆਉਣਾ ਉਹਨਾਂ ਦਾ ਆਪਣਾ ਨਿੱਜੀ ਫੈਸਲਾ ਹੋਵੇਗਾ ਸਿੱਧੂ ਸਾਹਿਬ ਦਾ, ਪਰ ਤੇ ਮੇਰਾ ਤੇ ਮੰਨਣਾ ਹੈ ਕਿ ਜੇ ਤੁਹਾਡੇ ਜਦੋਂ ਘਰ 'ਚ ਕੋਈ ਮਹਿਮਾਨ ਆਉਂਦਾ ਹੈ, ਕੋਈ ਪ੍ਰਾਹੁਣਾ ਆਉਂਦਾ, ਤੇ ਉਹਦਾ ਪਰਿਵਾਰ ਦੇ ਜੀਆਂ ਨੂੰ ਸੱਦਾ ਨਹੀਂ ਦਿੱਤਾ ਜਾਂਦਾ ਕਿ ਆਓ ਜੀ ਪ੍ਰਾਹੁਣਾ ਆ ਗਿਆ ਦਾ ਸਵਾਗਤ ਕਰੋ। ਉਸ ਗੈਸਟ ਦਾ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਇਖਲਾਕੀ ਫਰਜ਼ ਬਣਦਾ ਕਿ ਘਰ ਆਏ ਪ੍ਰਾਹੁਣੇ ਨੂੰ ਜਿਹੜਾ ਜਿਹੜਾ ਜਿੱਦਾਂ ਹਿੰਦੀ 'ਚ ਵੀ ਕਹਿੰਦੇ ਨੇ ਅਤਿਥੀ ਦੇਵੋ ਭਵਾ, ਉਹ ਰੱਬ ਦੇ ਸਮਾਨ ਹੁੰਦਾ ਜਿਹੜਾ ਸਾਡਾ ਗੈਸਟ ਹੁੰਦਾ। ਤੇ ਉਹ ਤਾਂ ਸਾਡੇ ਆਲ ਇੰਡੀਆ ਕਾਂਗਰਸ ਦੇ ਸਾਡੇ ਸੰਗਠਨ ਦੇ ਸਭ ਤੋਂ ਟੌਪ ਬੌਸ ਨੇ। ਜਦੋਂ ਖੜਗੇ ਸਾਹਿਬ ਆਉਣਗੇ ਤੇ ਇਹ ਸਾਡਾ ਫਰਜ਼ ਬਣਦਾ ਹੈ ਇਕੱਲੇ ਇਕੱਲੇ ਵਰਕਰ ਦਾ, ਚਾਹੇ ਕੋਈ ਮੇਰੇ ਵਰਗਾ ਛੋਟਾ ਜਿਹਾ ਵਰਕਰ ਹੈ, ਚਾਹੇ ਉਹ ਸਾਡੇ ਬਹੁਤ ਸੀਨੀਅਰ ਲੀਡਰ ਨੇ, ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦਾ ਸਵਾਗਤ ਕਰੀਏ। ਉਹ ਮੇਰੇ ਖਿਆਲ ਨਾਲ ਸਿੱਧੂ ਸਾਹਿਬ ਨੂੰ ਵੀ ਜੇਕਰ ਉਹ ਮੰਨਦੇ ਨੇ ਕਿ ਉਹ ਇਸ ਸੰਗਠਨ ਦੇ ਇੱਕ ਸਿਪਾਹੀ ਨੇ, ਤੇ ਉਹਨਾਂ ਨੂੰ ਵੀ ਆਉਣਾ ਚਾਹੀਦਾ।
ਤੁਹਾਨੂੰ ਕੀ ਲੱਗਦਾ ਜਿਸ ਤਰੀਕੇ ਨਾਲ ਨਵਜੋਤ ਸਿੰਘ ਸਿੱਧੂ ਹੋਰੀ ਲੱਗੇ ਹੋਏ ਨੇ, ਜਿਵੇਂ ਕਾਰਵਾਈ ਪਿੱਛੇ ਬਹੁਤ ਸਾਰੇ ਜਿਹੜੇ ਵਰਕਰ ਕੱਢੇ ਗਏ ਨੇ, ਉਹਨਾਂ ਨੂੰ ਲਿਸਟਾਂ ਜਾਰੀਆਂ ਕਰ ਦਿੱਤੀਆਂ ਵੀ ਤੁਸੀਂ ਬਾਹਰ ਹੋ, ਨੋਟਿਸ ਜਾਰੀ ਕਰ ਦਿੱਤੇ ਗਏ, ਪੁੱਛਿਆ ਵੀ ਗਿਆ, ਕਹਿੰਦੇ ਜਦੋਂ ਵਰਕਰਾਂ ਦੇ ਉੱਤੇ ਗੱਲ ਆਉਂਦੀ ਹੈ ਫਿਰ ਸਿੱਧੂ ਸਾਹਿਬ ਨੂੰ ਕਿਉਂ ਨਹੀਂ ਪੁੱਛਦੇ, ਉਹਨਾਂ ਨੂੰ ਕਿਉਂ ਨਹੀਂ ਨੋਟਿਸ ਪਾਉਂਦੇ, ਉਹਨਾਂ ਨੂੰ ਕਿਉਂ ਨਹੀਂ ਕੱਢਦੇ? ਕਹਿੰਦੇ ਕਹਿੰਦੇ ਅਸੀਂ ਤਾਂ ਛੋਟੇ ਛੋਟੇ, ਕਹਿੰਦੇ ਸਾਨੂੰ ਤਾਂ ਮਾਰੀ ਜਾ ਰਹੇ ਆ। ਕਹਿੰਦੇ ਮੇਨ ਮੁੱਢ ਨੂੰ ਹੱਥ ਪਾਉਣ, ਕਹਿੰਦੇ ਟਾਹਣੀਆਂ ਦਾ ਫਿਰ ਕੀ ਹੋਊਗਾ?
ਦੇਖੋ ਗੱਲ ਇੱਦਾਂ ਹੈ, ਨਹੀਂ, ਗੱਲ ਇੱਦਾਂ ਹੈ ਦੇਖੋ ਜਗਸੀਰ ਜੀ ਕਿ ਇਸੇ ਜਗ੍ਹਾ ਜਿੱਥੇ ਆਪਾਂ ਖਲੋਤੇ ਗੱਲ ਕਰ ਰਹੇ ਹਾਂ, ਇੱਥੇ ਜਦੋਂ ਵੜਿੰਗ ਸਾਹਿਬ ਨੇ ਅਹੁਦਾ ਸੰਭਾਲਿਆ ਸੀ ਪ੍ਰਧਾਨਗੀ ਦਾ, ਤੇ ਉਹਨਾਂ ਨੇ ਤਿੰਨ ਗੱਲ ਕਹੀ ਸੀ, ਡਾਇਲੋਗ, ਡੈਡੀਕੇਸ਼ਨ ਤੇ ਡਿਸਪਲਿਨ। ਡਿਸਪਲਿਨ ਸਭ ਤੋਂ ਜ਼ਰੂਰੀ ਚੀਜ਼ ਹੈ ਕਿਸੇ ਵੀ ਸੰਗਠਨ ਲਈ, ਕਿਸੇ ਵੀ ਆਰਗੇਨਾਈਜੇਸ਼ਨ ਲਈ ਡਿਸਪਲਿਨ ਸਭ ਤੋਂ ਜ਼ਰੂਰੀ ਚੀਜ਼ ਹੈ। ਜਿਨ੍ਹਾਂ ਨੂੰ ਨੋਟਿਸ ਕੱਢੇ ਗਏ, ਜਿਨ੍ਹਾਂ ਨੂੰ ਪਾਰਟੀ ਤੋਂ ਬਾਹਰ ਦਾ ਰਾਹ ਵਿਖਾਇਆ ਗਿਆ, ਉਹ ਸਿਰਫ ਐਂਟੀ ਪਾਰਟੀ ਐਕਟੀਵਿਟੀਜ਼ ਕਰਕੇ ਵਿਖਾਇਆ ਗਿਆ। ਔਰ ਸਿੱਧੂ ਸਾਹਿਬ ਨੂੰ ਇਹ ਕਿਹਾ ਗਿਆ ਸੀਗਾ ਕਿ ਜੇਕਰ ਤੁਸੀਂ ਪ੍ਰੋਗਰਾਮ ਕਰਨੇ ਨੇ ਤੇ ਤੁਸੀਂ ਕਾਂਗਰਸ ਦੇ ਝੰਡੇ ਤੋਂ ਬਿਨਾਂ ਕਰੋ, ਔਰ ਜੇ ਤੁਸੀਂ ਕਾਂਗਰਸ ਦੇ ਝੰਡੇ ਹੇਠ ਕਰਨੇ ਨੇ ਤੇ ਫਿਰ ਉਸ ਮੰਚ ਦੇ ਉੱਤੇ ਪਾਰਟੀ ਚੋਂ ਕੱਢਿਆਂ ਲਈ ਕੋਈ ਥਾਂ ਨਹੀਂ ਹੈ। ਜਦੋਂ ਤੁਸੀਂ ਮੰਚ ਤੇ ਉਹਨਾਂ ਲੋਕਾਂ ਨੂੰ ਚੜਾਉਂਦੇ ਹੋ ਜਿਹੜੇ ਕਾਂਗਰਸ ਪਾਰਟੀ ਦੇ ਲੀਡਰਾਂ ਸਾਹਿਬਾਨਾਂ ਨੂੰ ਔਰ ਕਾਂਗਰਸ ਪਾਰਟੀ ਦੇ ਮੌਜੂਦਾ ਪ੍ਰਧਾਨ ਨੂੰ ਜਿਹੜੇ ਭੱਦੀ ਸ਼ਬਦਾਵਲੀ, ਮਾੜੀ ਸ਼ਬਦਾਵਲੀ ਵਰਤਦੇ ਨੇ, ਜਦੋਂ ਤੁਸੀਂ ਉਹਨਾਂ ਨੂੰ ਮੰਚ ਤੇ ਖੜੇ ਕਰਕੇ ਉਹਨਾਂ ਤੋਂ ਜਿਹੜਾ ਸਪੀਚ ਦਵਾਉਂਦੇ ਹੋ, ਤੇ ਕੀ ਇਹਨੂੰ ਕੀ ਮੰਨਿਆ ਜਾਵੇ? ਔਰ ਜਿੱਥੋਂ ਤੱਕ ਰਹੀ ਸਿੱਧੂ ਸਾਹਿਬ ਦੀ, ਦੇਖੋ ਸਿੱਧੂ ਸਾਹਿਬ ਆਲ ਇੰਡੀਆ ਕਾਂਗਰਸ ਕਮੇਟੀ ਦੇ ਮੈਂਬਰ ਵੀ ਨੇ ਔਰ ਉਹਦੇ ਉੱਤੇ ਫੈਸਲਾ ਹਾਈ ਕਮਾਂਡ ਨੇ ਲੈਣਾ। ਔਰ ਮੇਰੇ ਖਿਆਲ ਨਾਲ ਜਿਹੜਾ ਕੋਈ ਪਿੱਛੇ ਕੋਈ ਕਮਿਊਨੀਕੇਸ਼ਨ ਸੀ ਉਹਨਾਂ ਤੱਕ ਪਹੁੰਚ ਚੁੱਕਾ ਹੈ ਸੁਨੇਹਾ, ਔਰ ਹੁਣ ਉਹ ਉਹਦਾ ਕੀ ਜਵਾਬ ਦਿੰਦੇ ਨੇ, ਕੀ
ਮਤਲਬ ਇਹ ਕਹਿਣਾ ਚਾਹੁੰਦੇ ਹੋ ਉਹ ਸੁਨੇਹਾ ਪਹੁੰਚ ਚੁੱਕਿਆ, ਸਿੱਧੂ ਸਾਹਿਬ ਠੰਡੇ ਹੋ ਕੇ ਬਹਿ ਗਏ ਨੇ?
ਇਹ ਤੇ ਹੁਣ ਤੁਹਾ- ਤੁਸੀਂ ਤੁਸੀਂ ਫੈਸਲਾ ਕਰਨਾ। ਦੇਖੋ, ਮੀਡੀਆ ਅੱਖ ਹੈ ਲੋਕਾਂ ਦੀ। ਲੋਕਾਂ ਦੇ ਵਿੱਚ ਅ, ਜਿਹੜੀ ਚੀਜ਼ਾਂ ਸਾਨੂੰ ਨਹੀਂ ਪਤਾ ਇੱਕ ਆਮ ਨਾਗਰਿਕ ਹੋਣ ਦੇ ਨਾਤੇ, ਉਹ ਮੀਡੀਆ ਲੈ ਕੇ ਜਾਂਦਾ ਹੈ। ਇਹ ਹੁਣ ਤੁਹਾਡੀ ਦੇਖੋ ਅ, ਅ, ਤੁਹਾਡੇ ਤੇ ਨਿਰਭਰ ਹੈ ਕਿ ਤੁਸੀਂ ਕੀ ਜਾਣਕਾਰੀ ਜਿਹੜੀ ਲੋਕਾਂ ਤੱਕ ਲੈ ਕੇ ਜਾਣੀ ਹੈ।
ਜੀ, ਬਹੁਤ ਸ਼ੁਕਰੀਆ।
ਧੰਨਵਾਦ।
ਕਾਹਲੋਂ ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਤਿਆਰੀ ਕੱਲ ਦੇ ਪ੍ਰੋਗਰਾਮ ਦੀ ਜਿਹੜੀ ਹੋ ਚੁੱਕੀ ਹੈ, ਤਾਂ ਮਲ ਮੱਲਿਕ ਅਰਜੁਨ ਖੜਗੇ ਜਿਹੜੇ ਪਹੁੰਚ ਰਹੇ ਨੇ, ਤਾਂ ਉੱਥੇ ਆ ਕੇ ਕਿਸ ਤਰ੍ਹਾਂ ਦੀ ਜਿਹੜੀਆਂ ਤਸਵੀਰਾਂ ਹੋਣਗੀਆਂ, ਲੋਕ ਇਕੱਠੇ ਹੋਣਗੇ, ਐਮਪੀ, ਐਮਐਲਏ, ਜਿੰਨੇ ਵਰਕਰ ਨੇ ਉਹ ਕੀ ਕੀ ਉਮੀਦਾਂ ਰੱਖਦੇ ਨੇ, ਖਾਸ ਤੌਰ ਤੇ ਰਾਜਾ ਵੜਿੰਗ ਹੋਰਾਂ ਦੀ ਪ੍ਰਧਾਨਗੀ ਨੂੰ ਕਿਵੇਂ ਦੇਖਦੇ ਹੋਏ ਇਕੱਠ ਹੋਏਗਾ, ਇਹ ਵੀ ਸਭ ਤੋਂ ਵੱਡਾ ਸਵਾਲ ਹੈ। ਕਹਿੰਦੇ ਪ੍ਰਧਾਨ ਬਹੁਤ ਰਹੇ ਸੀਗੇ, ਤਾਂ ਹੁਣ ਵੀ ਪ੍ਰਧਾਨ ਹੈ। ਬਹੁਤ ਸਾਰੀਆਂ ਗੱਲਾਂ ਨੇ ਵਿੱਚ ਆਜੂ ਸਾਂਝੇ ਕਰੋ। ਕੈਮ ਸਹਿਯੋਗ ਦੇ ਸੀ ਹਰੀਸ਼, ਧੰਨਵਾਦ।